ਅੰਮ੍ਰਿਤਸਰ ਦੇ ਬਾਬਾ ਬਕਾਲੇ ਦੇ ਪਿੰਡ ਢੁਲਕਾ ਵਿੱਚ ਇੱਕ ਦੁਕਾਨਦਾਰ ਨੂੰ ਗੋਲੀ ਮਾਰੀ ਤੇ ਗੋਲੀ ਲੱਗਣ ਨਾਲ ਇੱਕ ਵਿਅਕਤੀ ਦੀ ਮੌਤ ਹੋ ਗਈ। ਗੱਲਬਾਤ ਕਰਦੇ ਹੋਏ ਪੀੜਤ ਪਰਿਵਾਰ ਨੇ ਦੱਸਿਆ ਕਿ 26 ਤਰੀਕ ਦੀ ਰਾਤ ਘਰ ਦੇ ਅੰਦਰ ਗੋਲੀਆਂ ਚਲਾਈਆਂ ਗਈਆਂ ਅਤੇ 50 ਲੱਖ ਦੀ ਫਰੋਤੀ ਮੰਗੀ ਗਈ। ਜਿਸ ਤੋਂ ਬਾਅਦ ਪਰਿਵਾਰ ਨੇ ਪੁਲਿਸ ਨੂੰ ਸੂਚਿਤ ਕੀਤਾ। ਅੱਜ ਅਨਪਛਤੇ ਵਿਅਕਤੀਆਂ ਨੇ ਦੁਕਾਨ ਤੇ ਆਏ ਅਤੇ ਗੋਲੀਬਾਰੀ ਕੀਤੀ ਜਿਸ ਨਾਲ ਮੇਰੇ ਪਿਤਾ ਦੀ ਗੋਲੀ ਲੱਗਣ ਨਾਲ ਮੌਕੇ ਤੇ ਹੀ ਮੌਤ ਹੋ ਗਈ। ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਇਲਾਕੇ ਦੇ ਸੀਸੀਟੀਵੀ ਫੁਟੇਜ ਦੀ ਜਾਂਚ ਕੀਤੀ ਜਾ ਰਹੀ ਹੈ ਤੇ ਦੋਸ਼ੀਆਂ ਦੀ ਪਛਾਣ ਤੋਂ ਬਾਅਦ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ ਅਤੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਫਰੋਤੀ ਕੌਣ ਮੰਗ ਰਿਹਾ ਹੈ ਇਹ ਵੀ ਜਾਂਚ ਦਾ ਵਿਚਾਰ ਹੈ ਜਵਿੰਦਰ ਸਿੰਘ ਜੀ ਜੁਗਿੰਦਰ ਸਿੰਘ ਜੀ ਜਿਹੜੀ ਗੈਸ ਹੋਈ ਹੈ ਕੀ ਲੱਗਦੀ ਸੀ ਮਾੜਾ ਸਾਹਿਬ ਜੀ ਮਾਲਾ 26 ਦੀ ਰਿਪੋਰਟ ਨੂੰ ਫਾਈਲ ਕਰਕੇ ਗਏ ਆ ਪੰਜ ਫਾਈਲ ਕਿੱਧਰ ਡਾਕੂਟ ਦੇ ਅੰਦਰ ਤੇ ਉਸ ਤੋਂ ਬਾਅਦ ਅਗਲੇ ਦਿਨ ਫਿਰ ਆਇਆ 50 ਲੱਖ ਦੀ ਫਰੋਤੀ ਮੰਗੀ ਜੀ ਇਹ ਨਹੀਂ ਗੱਲ ਹੋਈ ਕਿ ਮੈਂ ਮੁੜ ਕੇ ਬਾਅਦ ਚ ਆਪਾਂ ਫੋਨ ਕਰਤਾ ਸੀ ਪੁਲਸਰੀ ਆਈ ਸੀ ਇੱਥੇ ਸਾਰਾ ਮੌਕੇ ਜਾ ਕੇ ਚੱਕੀ ਤਾਂ ਉਹਨਾਂ ਨੇ ਤੇ ਉਸ ਤੋਂ ਬਾਅਦ ਹੁੰਦੇ ਹੀ ਉਹ ਕੋਹ ਆਏ ਵੱਲ ਤੋਂ ਉਸ ਤੋਂ ਬਾਅਦ ਦੋ ਤਿੰਨ ਵਾਰ ਫੇਰ ਫੇਰ ਫੋਨ ਆਇਆ ਤੇ ਮੈਂ ਫੋਨ ਕੀਤਾ ਠਾਣੇ ਦੇ ਸਾਬ ਨੂੰ ਮੈਂ ਫੋਨ ਆਉਂਦੇ ਕਿਤੇ ਕਾਰ ਦੀ ਨਾਂ ਚ ਤੁਸੀਂ ਦੱਸਦੇ ਚੱਕੀ ਗਈ ਨਾ ਕਿਤੇ ਉਸ ਤੋਂ ਬਾਅਦ ਕੋਈ ਇਹਨਾਂ ਦਾ ਫੋਨ ਨਹੀਂ ਆਇਆ ਬਾਅਦ ਚ ਲੋ ਰਾਤ ਨੂੰ ਇਹ ਪੇੜਾ ਮਾਰ ਕੇ ਗਏ ਆ ਫੇਟੀ ਗਈ ਆ ਉਸੇ ਟਾਈਮ ਨੇ ਫੋਨ ਕੀਤਾ ਤੇ ਉਸ ਤੋਂ ਬਾਅਦ ਕੋਈ ਫੋਨ ਨਾ ਉਹਨਾਂ ਦਾ ਆਇਆ ਕੋਈ ਨਾਂ ਮੁੜ ਕੇ ਚਲੋ ਇਹ ਆਏ ਦੋ ਚਾਰ ਆ ਕੇ ਕੈਮਰੇ ਚੈੱਕ ਆਂਦੇ ਆ ਇੱਥੇ ਆ ਅਲੱਖਾਂ ਚੱਲਣ ਦੀ ਉਧਰ ਵੀ ਸਾਰਾ ਇਦਾਂ ਹੀ ਸਿਸਟਮ ਚੱਲ ਰਿਹਾ ਜੀ ਅੱਜ ਹੁਣ ਅਸੀਂ ਅੱਜ ਦੁਪਹਿਰੇ 2 ਵਜੇ ਦੀ ਗੱਲ ਅਸੀਂ ਕਰ ਲਈ ਕਿਉਂ ਫਾਨ ਸਾਹਿਬਾ ਦੇ ਦੁਕਾਨ ਦੇ ਕੋਈ ਗੱਲ ਬਾਤ ਨਹੀਂ ਰਾਠ ਚਿਤਕ ਜਿਹੜੀ ਗੱਲ ਦਵਾਗ ਜੀ ਤੁਹਾਡੇ ਸਾਹਮਣੇ ਗੋਲੀ ਮਾਰ ਕੇ ਸੀ ਦੇਰ ਤੋਂ ਜੀ ਮੌਕੇ ਦੇ ਕਿੰਨੀਆਂ ਮਾਰੀ ਗੋਲੀ ਕਿਹਦੀ ਵੱਜੀ ਜਾਂ ਚਤੂ ਸ਼ਤੂ ਵਿੱਚ ਵੱਜੀ ਤੇ ਮੌਕੇ ਦੇ ਇਹਨੇ ਉਸ ਟਾਈਮ ਕੋਈ ਹੈ ਜੀ 2 ਮਿੰਟ ਲੱਗੇ 1 ਮਿੰਟ ਲੱਗਾ ਅਗਲਾ ਉਹ ਦੋ ਕਿੰਨਾ ਰੂ ਇੰਦੇ ਅੱਜ ਉਹ ਮੌਕੇ ਚ ਜਾ ਕੇ ਦੋਨੇ ਦੇਖਿਆ ਮਤਲਬ ਕਿੰਨੇ ਉੱਥੇ ਮਾਰਿਆ ਉੱਥੇ ਤੇ ਸਾਰਾ ਕੋ ਤੁਹਾਡੇ ਸਾਹਮਣੇ ਪਕ ਇਹ ਜਿਹੜੀ ਪਹਿਲਾਂ ਫਿਆਰੀ ਕ੍ਰਿਸ਼ਨਾ ਉਹ 26 ਦੀ ਰਾਤ ਨੂੰ 26 ਅਕਤੂਬਰ 26 ਅਕਤੂਬਰ ਦਾ ਮੈਂ ਉਹ ਘਰ ਐਸੀ ਦੁਕਾਨ ਉਹ ਇੱਥੇ ਘਰ ਉਹ ਪੁੱਛੇ ਨਿਸ਼ਾਨ ਲੱਗੇ ਨਾ ਜਿਹੜੇ ਫੋਟੋ ਆਇਆ ਕੰਮ ਕਰਦੇ ਹਾਂ ਹਾਂਜੀ ਸਾਰਾ ਕੰਮ ਕਰਦੇ ਕਾ ਮਾੜੀ ਦੁਕਾਨ ਪੈਣ ਚਾਹੀਦੀ ਫਰੇਨੇ ਦੀ ਕੋਈ ਏਟੀ ਬਹੁਤ ਆੜਾ ਕੋਈ ਮਾਲ ਨਹੀਂ ਹੈਗਾ ਕੋਈ ਜਿਆਦਾ ਟਿਕਰਵਾਰ ਤਗੜੀ ਜਿੰਜੇ ਜਿਆਦਾ ਲੈ ਦੇ ਕੋਈ ਬਾਕੀ ਇਹਦੇ ਹੀ ਕਿਨੂੰ ਗੱਲ ਬਾਤ ਦਾ ਖਾਦੇ ਗੱਲ ਬਾਤ ਤੇ ਬਹੁਤ ਟਕਾ ਹਟ ਇਹ ਨਾ ਹੋਇਆ ਜਿੱਤੀ ਗੱਲ ਸੀ ਕੀ ਮੰਗਾ ਮੰਗਾ ਸਹਾਫਾ ਜੀ ਮੈਂ ਕਿ ਪਹਿਲਾਂ ਬੰਦੇ ਲੱਭਣ ਜਿਹੜੇ ਹੈਗੇ ਆ ਉਹਨਾਂ ਦੀ ਪੁਲਿਸ ਕਰੀ ਜਾਂਦੀ ਤੇ ਨੋਰਮਲ ਗੱਲ ਹੈਗੀ ਆ ਅੱਜ ਆ ਸਾਡੇ ਕਾਲ ਨੂੰ ਹੋਰ ਕਦੇ ਘਰ ਵੀ ਹੋ ਸਕਦਾ ਅਸੀਂ ਇਹਦੇ ਹੈਗੇ ਸਾਡੇ ਨਿਆਣੇ ਸੁਪਲੇ ਜਾਂਦੇ ਬਲਕੇ ਕਿਤੇ ਕਿਤੇ ਕਿੰਤਾ ਕਿੰਤਾ ਕਰਾਂਗੇ ਬਲਕੇ ਬਾਹਰ ਨਿਕਲਾ ਬੰਦੇ ਕਹਿੰਦੇ ਨਾ ਵਿਜੇ ਬਾਅਦ ਜਿੱਥੋਂ ਆਏ ਮੈਨੂੰ ਪਾਲ ਸਾਹਿਬ ਕੋਲ ਵੇਜ ਵਟ ਕੇ ਬਾਹਰ ਦੇ ਦਈਓ ਇਹ ਸੁਣੀ ਦੱਸ ਦੋ ਨਾ ਡੈਡ ਬੋਡੀ ਕਿੱਥੇ ਹਾਂਜੀ ਡੈਡ ਬੋਡੀ ਡੈਡ ਬੋਡੀ ਆਵੇ ਸਾਹਮਣੇ ਬਈ ਸਾਡੇ ਵਿੱਚ ਆ ਮਾਰੋ ਕੈਮਰਾ ਇੱਧਰ ਪੁਲਸ ਤਾਂ ਹੁਣ ਕੀ ਕਹਣਾ ਜੀ ਹੋਸਦਾ ਕਹਿਣਾ ਜੀ ਦੱਸੋ ਜੀ ਆ ਸਾਰੇ ਖਲੇ ਸੱਜਣ ਆਪਣੇ ਸਰਪੰਚ ਸਾਹਿਬ ਆੜਿਆ ਸਿਕਿਉਰਿਟੀ ਦੇ ਆਣੇ ਆ ਪੁਲਸ ਵਾਲੇ ਆnde ਆ ਕਿ ਅਸੀਂ ਪਰਵਾਲ ਦੀ ਮੰਗ ਆ ਕਿ ਸਾਨੂੰ ਜਿਹੜੀ ਆ ਰਿਟਰਨ ਤੁਸੀਂ ਡਿਪਟੀ ਸਭਾ ਆਏ ਐ ਐਸ ਐਚਓ ਆ ਖਲਚੀ ਵਾਲੇ ਕਿ ਅਸੀਂ ਤੁਹਾਨੂੰ ਰਿਟਰਨ ਲਿਖ ਕੇ ਦਿੰਨੇ ਆ ਦੋ ਬੰਦੇ ਜਿਹੜੇ ਸਿਕਿਉਰਿਟੀ ਦੇ ਆ ਉਹ ਇੱਥੇ ਲਾਏ ਜਾਣਗੇ ਤੇ ਜਿਹੜੀ ਇਹਦੀ ਇਹਨੂੰ ਧਮਕੀਆਂ ਆਉਂਦੀਆਂ ਅਸੀਂ ਵੀ ਇਹ ਗੱਲ ਕੀਤੀ ਕਿ ਅੱਜ ਤੇ ਇਹ ਦੇ ਫਾਦਰ ਸਾਹਿਬ ਦੀ ਹੋਈ ਆ ਕੱਲ ਨੂੰ ਕਦੇ ਇਹਦਾ ਨੁਕਸਾਨ ਨਾ ਕਰਦਣ ਇਹਦੇ ਵਾਸਤੇ ਸਰਕਾਰ ਦਾ ਵੀ ਤੇ ਪ੍ਰਸ਼ਾਸਨ ਦਾ ਵੀ ਇਹ ਫਰਜ ਬਣਦਾ ਕਿ ਇਹਨਾਂ ਨੂੰ ਸਕਿਉਰਿਟੀ ਦਿੱਤੀ ਜਾਵੇ ਇਹਨਾਂ ਦਾ ਧਿਆਨ ਰੱਖਿਆ ਜਾਵੇ ਬੜੇ ਦੁਖੀ ਗੱਲ ਆ ਇਹ ਸਰਜੇਪਿੰਡ ਦੇ ਪਹਿਲੋਂ ਸਾਡੇ ਇੱਥੇ ਇਹਨਾਂ ਨੇ ਆਪਣੀ ਦੁਕਾਨ ਘਰੀਆਨੇ ਦੀ ਕੀਤੀ ਧੂੜ ਕੇ ਕੀਤੀ ਥੋੜੀ ਥੋੜੀ ਮਿਹਨਤ ਕਰਕੇ ਇਹਨਾਂ ਨੇ ਆਪਣਾ ਪਰਿਵਾਰ ਨੂੰ ਬੱਚਿਆਂ ਨੂੰ ਪਾਲਾ ਬੱਚੇ ਵੱਡੇ ਕੀਤੇ ਤੇ ਆ ਹਾਲਾਤ ਹੈ ਫਾਜ਼ਲ ਸਾਹਿਬ ਜਦੋਂ ਇਹਨਾਂ ਦੇ ਵਿਚਾਰਿਆ ਤਾਂ ਥੋੜਾ ਚੱਲ ਗਿਆ ਫਿਰ ਪਤਾ ਲੱਗਦਾ ਜਦੋਂ ਪਰਿਵਾਰ ਦਾ ਕੋਈ ਚੀਜ਼ ਚੱਲ ਜਾਂਦਾ ਹੁਣ ਪ੍ਰਸ਼ਾਸਨ ਕੋ ਖਾਸ ਕਰਕੇ ਮੰਗ ਕਰਦੇ ਕਿ ਇਹਨਾਂ ਨੂੰ ਜਿਹੜਾ ਪ੍ਰਸ਼ਾਸਨ ਨੇ ਮੰਗ ਕੀਤੀ ਸਾਨੂੰ ਰਿਟਰਨ ਨੇ ਕਿਹਾ ਕਿ ਤੁਹਾਨੂੰ ਸਕਿਉਰਟੀ ਜਿਹੜੀ ਇਹਨਾਂ ਨੂੰ ਮੱਜਾ ਕਰਵਾਈ ਜਾਊਗੀ ਅਸੀਂ ਹੁਣ ਕੀ ਕਰ ਸਕਦੇ ਆ ਇਹ ਵੇਲੇ ਜਿਹਨਾਂ ਦੁੱਖ ਵਾਲ ਸਾਡੇ ਪਿੰਡ ਸਰਜਾ ਜਿਹੜਾ ਧੂਲਕਾ ਪਿੰਨ ਵਾਸੀ ਆ ਸਾਰੇ ਆਏ ਆ ਸਾਰਾ ਪਿੰਨ ਇਕੱਠਾ ਆਇਆ ਇੱਥੇ ਪੇ ਪ੍ਰਸ਼ਾਸਨ ਹੁਣ ਇਹੋ ਗੱਲਾਂ ਕਰੀ ਜਾਂਦੇ ਆ ਕਿ ਤੁਸੀਂ ਇਹ ਜਿਹੜਾ ਸਾਡੇ ਕੋਲ ਹੋ ਗਿਆ ਚੰਚੇਤ ਦਾਹ ਨਹੀਂ ਇਹੋ ਜੀ ਗੱਲ ਹੁੰਦੀ ਤੁਹਾਨੂੰ ਸਕਿਉਰਟੀ ਮਹੀਆ ਕਰਾ ਦਿੰਦੇ ਆ ਬੜੀ ਦੁੱਖ ਦੀ ਗੱਲ ਆ ਕਿ ਬੜੀ ਦੁੱਖ ਦੀ ਗੱਲ ਆ ਨਿੱਪ ਨਿਆਰੇ ਇਹ ਸਰਕਾਰ ਜਦੋਂ ਦੀ ਬੜੀ ਨਿੱਤ ਦਿਹਾੜੇ ਦੋ ਚਾਰ ਕਤਲ ਜਨੇ ਵਾਲੇ ਰਈਆ ਖਲਚੀਆਂ ਮਹਿਤਾ ਡੇਲੀ ਕਤਲ ਹੋ ਰਿਹਾ ਤੁਸੀਂ ਪ੍ਰਸ਼ਾਸਨ ਵਾਲੇ ਤੁਹਾਨੂੰ ਜਿਆਦਾ ਪਤਾ ਕੱਲ ਐਸੇ ਗਹਿਰੀ ਮੰਡੀ ਇੱਕ ਕਿਰੋ ਦੀ ਕਹ ਮਸਤੀ ਦੀ ਗਾ ਨਹੀਂ ਉਥੇ ਗੋਲੀਆਂ ਮਾਰ ਕੇ ਦਸ ਦਿਨ ਪਹਿਲਾਂ ਗਏ ਆ Delhi ਇੱਕ ਕੰਮ ਹੋ ਰਿਹਾ ਬੜੇ ਦੁੱਖ ਨਾ ਘੜਾ ਪੈ ਰਿਹਾ ਅਸੀਂ ਤੇ ਪ੍ਰਸ਼ਾਸਨ ਕੋ ਸਰਕਾਰ ਕੋ ਮੰਗ ਕਰਦੇ ਆ ਕਿ ਲੋਕਾਂ ਦੀ ਜਿਹੜੀ ਸੁਰੱਖਿਆ ਮਹੀਆ ਕਰਵਾਈ ਜਾਵੇ ਜੇ ਲੋਕਾਂ ਦੀ ਜਾਨ ਖਾਲਦਾ ਸਭ ਤੋਂ ਪਹਿਲਾਂ ਡਵੈਲਪਮੈਂਟ ਦਾ ਮੁੱਦਾ ਨਹੀਂ ਹੈਗਾ ਪਹਿਲਾਂ ਤਾਂ ਜਨਤਾ ਦੀ ਜਿਹੜੀ ਸੇਫ ਸਾਈਡ ਚਾਹੀਦੀ ਆ ਉਹ ਬਿਲਕੁਲ ਹੋਣੀ ਚਾਹੀਦੀ ਆ ਜੇ ਡਵੈਲਪਮੈਂਟ ਨੂੰ ਕੀ ਕਰਾਂਗੇ ਜੇ ਬੰਦਾ ਨਹੀਂ ਸੇਫ ਹੈਗਾ ਤਾਂ ਬੜੇ ਦੁੱਖ ਨਾਲ ਸਾਨੂੰ ਬਹੁਤ ਦੁੱਖ ਲੱਗਾ ਸਾਡਾ ਸਾਰਾ ਪਿੰਡ ਜਿਹੜਾ ਸਰਜਾ ਇਹ ਦੁੱਖ ਦੀ ਘੜੀ 'ਚ ਪਰਿਵਾਰ ਦੇ ਨਾਲ ਅਸੀਂ ਖੜੇ ਆ। ਇਹ ਨਹੀਂ ਕਹਿੰਦਾ ਕੋਈ ਲਗੜਾ ਨਹੀਂ ਕੋਈ ਲਗੜਾ ਕਹਿੰਦਾ ਇਹ ਤੱਕ ਨਾ ਟੇ ਫਸਾ ਨਾ ਡੀ ਲਾਰਮ ਹੋ ਗਿਆ। ਹੁਣ 45 ਸਾਲ ਹੋ ਗਏ ਇੱਥੇ ਰਹਿੰਦੇ ਆ। ਸਾਨੂੰ ਪਿੰਡ ਦਾ ਸਾਥ ਵੀ ਹਰ ਚਲੋ ਪਿੱਛੋਂ ਹੀ ਸੱਜੇ ਇਹਨਾਂ ਦਾ ਲਿਸਟ ਵੀ ਖਾਤੀ ਆ ਇਧਰ ਆਪਣੇ ਪੁੱਤਰੋਂ ਕੰਨੀ ਸੀ ਜਿਹੜਾ ਕੰਨਾ ਬੱਪੀ ਜੀ ਕਰਨਾ ਚੀ ਗੱਲ ਵੀ ਕਰਨ ਵਾਲੀ ਬਹੁਤ ਦੁਖ ਦੇ ਘਰ ਸਾਹ ਇਹਨਾਂ ਨੂੰ ਥ੍ਰੈਟ ਆਇਆ ਜੀ 26 ਦਿਨੋਂ ਗੋਲੀ ਚੱਲੀ ਆ 27 ਨੂੰ ਡੀਐਸਪੀ ਸਭ ਤੇ ਆਇਆ ਉਹਨਾਂ ਨੂੰ ਅਸੀਂ ਜਾਣ ਲੱਗੇ ਗਿਆ ਵੀ ਜਾ ਕੇ ਬੰਦੇ ਸ਼ਰੀਫ ਹੈ ਬਹੁਤ ਯਾਦ ਉਹ ਗਾੜੀਆਂ ਨੂੰ ਕਹਿੰਦੇ ਕੋਈ ਸ਼ਰੀਫਾਂ ਨੂੰ ਥ੍ਰੈਟ ਆਉਂਦੇ ਐ ਤੇ ਹੁਣ ਸਕਿਉਰਿਟੀ ਦੇ ਅਸੀਂ ਚਲੋ ਫੌਸ ਸਕਿਉਰਿਟੀ ਕਹਿੰਦੇ ਬਣਨ ਦੇ ਸਾਨੂੰ ਉਦੋਂ ਤੇ ਕਿਥੇ ਸੀ ਕਿ ਬੰਦਾ ਦੁਨੀਆ ਚਲ ਜੂਗਾ ਫੇਸ ਗੋਟੀ ਦੇਣੀ ਹੁੰਦੀ ਨੇ ਤੇ ਦੋਸ਼ੀ ਮੇਨ ਗੱਲ ਇਹ ਕਿ ਦੋਸ਼ੀ ਜਾਣੀ ਫਰਾ ਰਹੇ ਦੋਸ਼ੀ ਬੜੇ ਉਹਨਾਂ ਤੇ ਸਸਕਾਰ ਕਰੋ ਨਹੀਂ ਜੀ ਅੱਡੀ ਅਜੇ ਸਲਾਹ ਹੀ ਕਰਨ ਲੱਗੇ ਆ ਅਜੇ ਸਸਕਾਰ ਨਹੀਂ ਕਰਨਾ ਜਿੰਨਤਾ ਪਹਿਲਾਂ ਮੰਗੇ ਉਦੋਂ ਦੀ ਕਹਿੰਦੇ ਆ 27 ਤਰੀਕ ਦੀ ਏ ਤੇ ਨਾਲ ਇਹ ਵੀ ਕਹਿੰਦੇ ਆ ਕਿ ਸਾਡੀ ਪੁਲਿਸ ਵਿਜੀਆ ਇਲੈਕਸ਼ਨ ਹੋਣ ਰਹੀ ਉੱਥੇ ਦੀ ਸਾਡੀ ਥੋੜੀ ਜਿਦਾਂ ਕਿਵੇਂ ਦੇਖਦੇ ਇਹ ਜੀ ਨੁਕਸਾਨੀ ਆ ਤਾਂ ਨੁਕਸਾਨੀ ਬਹੁਤ ਵੱਡੀ ਇਹਨਾਂ ਦੀ ਪੁਲਿਸ ਦੀ ਜੀ ਕਿੰਨੇ ਕ ਬੰਦੇ ਸੀ ਆਏ ਇਹ ਫਿਲਹਾਲ ਦੋ ਪਤਾ ਲੱਗ ਰਿਹਾ ਵੈਸੇ ਅਸੀਂ ਅਜੇ ਤੱਕ ਸਾਨੂੰ ਕਿਸੇ ਕੈਮਰੇ ਚ ਦਿਖੇ ਨਹੀਂ ਹੈਗੇ ਮਤਲਬ ਜੋ ਪਿੰਡ ਚੋਂ ਆਵਾਜ਼ ਆ ਰਹੀ ਵੀ ਦੋ ਲੜਕੇ ਸੀ ਜੋ ਜਿਹੜੀ ਡੈੱਡ ਬਾਰੇ 15 ਦਿਨ ਪਹਿਲੇ ਪੁਲਿਸ ਨੇ ਇਹ ਨੰਕਰ ਮਹਾਂਜੀ ਉਹਦੇ ਬਾਰੇ ਵੱਖਰਾ ਕੇਸ ਡਿਸਟ੍ਰਿਕਟ ਕੀਤਾ ਜੀ ਕਿੰਨੇ ਗ੍ਰੇਫਾਇਰਿੰਗ ਜੀ ਫਾਇਰਿੰਗ ਜਿਹੜੀ ਕਿੰਨੇ ਕਿੰਨੇ ਕਰੀਬ ਹੁੰਦੀ ਹੈ ਅੱਜ ਇਹ ਕਰੀਬ 2 ਸਵਾ 2 ਦਾ ਟਾਈਮ ਜੀ ਦਿਨ ਦਾ ਜੀ ਕਿੰਨੀਆਂ ਗੋਲੀਆਂ ਲੱਗੀਆਂ ਇੱਕੋ ਗੋਲੀ ਲੱਗੀ ਜੀ ਮਤਲਬ ਛਾਤੀ 'ਚ ਗੋਲੀ ਲੱਗੀ ਇੱਕੋ ਹੀ ਹੁਣ ਤੱਕ ਜਿਹੜੇ ਆ ਮੁਜਰਮ ਜਿਹੜੇ ਬਸ ਪਾਏ ਗਏ ਕਿ ਨਹੀਂ ਨਹੀਂ ਅਜੇ ਤੱਕ ਨਹੀਂ ਕੋਈ ਜੀ ਤੇ ਆਪਾਂ ਫਸਟੇਜ 'ਚ ਮਕਦਮਾ ਦਰਜ ਕਰ ਰਹੇ ਹਾਂ ਜੀ ਉਹਨਾਂ ਦੇ ਬਿਆਨ ਲੱਕ ਕੇ ਉਸ ਤੋਂ ਬਾਅਦ ਅਗਲੀ ਕਰਵਿਕਾ ਕੋਈ ਸੀਸੀ ਥੋੜੀ ਕੋਈ ਆਜੀ ਹਾਂਜੀ ਦੇਖਾਂ ਅਹ 145 ਆਪਾਂ ਕਬਜ਼ੇ ਚ ਲੈ ਲਈ ਜਿਸ ਤੋਂ ਬਾਅਦ ਆਪਾਂ ਮੁਰਚੀ ਚ ਰੱਖਾਂਗੇ ਤੇ ਇਸ ਵੇਲੇ ਪੋਸਟਮਾਰਟ ਕਰਾਵਾਂਗੇ ਥੈਂਕ ਯੂ